जय हिंद नमस्कार ससिखा दोस्तों मैटवाडा अपना संजीव बाबा एक बार फिर तो टाटा सरस स्वागत करता दोस्तों आज गुरदासपुर वासियों वास्ते बहुत बड़ी खुशखबरी क्योंकि हुं ਤੁਹਾਡੇ ਗੁਰਦਾਸਪੁਰ ਸ਼ਹਿਰ ਵਿਖੇ ਟ੍ਰਿਸਟ ਜਿਹੜਾ ਹੈ ਰੈਸਟੋਰੈਂਟ ਦੀ ਓਪਨਿੰਗ ਹੋ ਚੁੱਕੀ ਹੈ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਜੇ ਰੋਡ ਵਿਖੇ ਢਾਕਾਨਾ ਚੌਂ ਤੋਂ ਲੈ ਕੇ ਅਬਰਖਰ ਪਿੰਡ ਵਿਖੇ ਜਿਹੜਾ ਆ ਕਿਤੇ ਵੀ ਵੈਸ਼ਨੋ ਟਾਬਾ ਨਹੀਂ ਸੀ ਪਰ ਇਹਨਾਂ ਵੱਲੋਂ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਔਰ ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਤੇ ਕੁਆਂਟੀਟੀ ਹੈ ਬਹੁਤ ਸਾਰੇ ਲੋਕ ਇੱਥੇ ਮਜ਼ਦੂਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਇਸ ਤੋਂ ਇਲਾਵਾ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਕੰਮ ਨੇ ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੋਂ ਦੀ ਕੁਆਲਿਟੀ ਤੇ ਕੁਆਂਟੀਟੀ ਬਹੁਤ ਵਧੀਆ ਹੈ ਇੱਥੋਂ ਦੇ ਜਿਹੜੇ ਓਨਰ ਹੈ ਮਨਦੀਪ ਸਿੰਘ ਮੰਨਾ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹ ਆਪਣੇ ਇਸ ਜਿਹੜਾ ਥਾਲੀ ਟਵਿਸਟ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਸਰ ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਆਪਣਾ ਰੈਸਟੋਰੈਂਟ ਓਪਨ ਹੋਇਆ ਔਰ ਸਾਰੇ ਆਪਣਾ ਨਾਮ ਦੱਸੋ ਤੇ ਆਪਣੀ ਲੋਕੇਸ਼ਨ ਦੱਸੋ ਪਹਿਲਾਂ ਮੇਰਾ ਨਾਮ ਪ੍ਰਦੀਪ ਸਿੰਘ ਆ ਇਹ ਮੇਰਾ ਬ੍ਰਦਰ ਆ ਇਹਦਾ ਨਾਮ ਮਨਦੀਪ ਸਿੰਘ ਮੰਨਾ ਆ ਆਪਣਾ ਅਸੰਜੜਾ ਢਾਬਾ ਪੰਜਾਬੀ ਢਾਬਾ ਜਿਹੜਾ ਆ ਓਪਨ ਆਇਆ ਜੇ ਓਡਾ ਕਲੋਨੀ ਚ ਠੀਕ ਜੇ ਆਪਣਾ 70 ਰੁਪਏ ਤੋਂ ਲੈ ਕੇ 350 ਰੁਪਏ ਤੱਕ ਵੈਜ ਥਾਲੀ ਅਵੇਲੇਬਲ ਆ ਮੀਡੀਅਮ ਪ੍ਰਾਈਸ ਦੇ ਵਿੱਚ ਆਪਣਾ ਸਾਰਾ ਕੁਝ ਜੋ ਵੀ ਆ ਜੈਨੂਇਲ ਪ੍ਰਾਈਸ ਆ ਤੇ ਜਰੂਰ ਵਿਜ਼ਿਟ ਕਰੋ ਸਾਰੇ ਠੀਕ ਜੇ ਆਪਣਾ ਇਸ ਤੋਂ ਇਲਾਵਾ ਵੀ ਕੈਟਿੰਗ ਦਾ ਕਾਮਦੀ ਰਾਇਲ ਕੈਟਰਗੋਰੀ ਦਾਸ ਪਰ ਆਪਣਾ ਇੰਸਟਾਗ੍ਰam ਫੇਸਬੁਕ ਤੇ ਸਾਰੇ ਪੇਜ ਨੇ ਜਰੂਰ ਇਹ ਕੇ ਚੈੱਕ ਕਰੋ ਬਾਕੀ ਸਰ ਕੀ ਸੋਚ ਕੇ ਹੈ ਜਿਹੜਾ ਤੁਸੀਂ ਇਹ ਢਾਬਾ ਜਿਹੜਾ ਸ਼ੁਰੂ ਕੀਤਾ ਹੈ ਸਰ ਇਸਦੇ ਆਪਣਾ ਇਹੀ ਸੋਚੀ ਗਈ ਕਿ ਨੀਅਰ ਅਬਾਊਟ ਕੋਈ ਵੀ ਕੋਈ ਪੰਜਾਬੀ ਵੈਜਨ ਢਾਬਾ ਨਹੀਂ ਹੈ ਜੀ ਬਿਲਕੁਲ ਇਸ ਕਰਕੇ ਆਪਾਂ ਇਹ ਚੀਜ਼ ਮੱਦੇਨਜ਼ਰ ਰੱਖਦੇ ਹਾਂ ਕਿ ਕੋਈ ਵੀ ਨਾਰਮਲ ਤੋਂ ਨਾਰਮਲ ਬੰਦਾ ਵੀ ਜਿਹੜਾ ਆ ਤੇ ਵੈਜ ਖਾ ਸਕੇ ਸਸਤਾ ਖਾ ਸਕੇ 70 ਰੁਪਏ ਤੋਂ ਲੈ ਕੇ 250 ਦੇ ਵਿੱਚ ਵਿੱਚ ਜਿਹੜੀ ਵੈਜ ਥਾਲੀ ਅਵੇਲੇਬਲ ਆ ਹਾਂਜੀ ਸਾਡੇ ਵਿੰਦ ਕਰਨ ਜ਼ਰੂਰ ਸਰ ਬਿਲਕੁਲ ਵੈਸ਼ਨ ਹੋਏਗਾ ਬਿਲਕੁਲ ਸਾਡੇਸੀ ਘੋਚ ਬਣੂਗਾ ਦੇਸੀ ਘੋ ਸਾਰਾ ਜੋ ਵੀ ਪ੍ਰਿਪੇਅਰ ਹੋਣਾ ਸਭ ਕੁਝ ਦੇਸੀ ਘੋਚ ਹੀ ਹੋਣਾ ਜੀ ਹਾਂਜੀ ਕਿਹੜੀ ਕਿਹੜੀ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਹੈਗੀਆਂ ਸਰ ਆਪਣੇ ਕੋਲ ਵੈਜ ਵਿੱਚ ਕੜਾਈ ਪਨੀਰ ਆ ਮਟਰ ਪਨੀਰ ਆ ਸ਼ਾਈ ਪਨੀਰ ਆ ਸ਼ਾਈ ਕੋਰਮਾ ਆ ਦਾਲ ਮਖਨੀਆ ਦਾਲ ਫਰਾਈ ਆ ਬਾਕੀ ਨਾਨ ਨੇ ਆਪਣੇ ਕੋਲ ਲੱਛਾ ਪਰੌਂਠਾ ਆ ਹਾਂਜੀ ਬਟਰ ਨਾਨ ਆ گارਲਿਕ ਨਾਨ ਆ ਹਾਂਜੀ ਸਵੀਟਸ ਵਿੱਚ ਹੈਗਾ ਗਰਮ ਗਲਾਬ ਜਾਮਨ ਆਈਸਕ੍ਰੀਮ ਆ ਸ਼ੇਕ ਮਿਲ ਜਾਣਗੇ ਆਪਾਂ ਨੂੰ ਜੋ ਵੀ ਪੰਜਾਬੀ ਟਾਬਲ ਦੇ ਵਿੱਚ ਆਉਗਾ ਆਪਾਂ ਨੂੰ ਸਭ ਕੁਝ ਅਵੇਲੇਬਲ ਆ ਅ ਕਿੰਨੇ ਕੁ ਲੋਕਾਂ ਦੀ ਇੱਥੇ ਬੈਠਣ ਦੀ ਕੈਪੈਸਿਟੀ ਕੀ ਹੈ ਆਪਣੇ ਕੋਲ 70 ਤੋਂ 100 ਦੇ ਵਿੱਚ ਬੰਦੇ ਬੈਠਣ ਦੀ ਅਪਾਰਟੀ ਆ ਗਈ ਹਾਂ ਅ ਸਰ ਕਿਉਂਕਿ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ ਤੇ ਕੁਆਲਿਟੀ ਕਿਸ ਤਰੀਕਾ ਹੀ ਦੇਗੀ ਕੁਆਲਿਟੀ ਸਾਰੇ ਇੱਕ ਨੰਬਰ ਹੋਊਗੀ ਸਭ ਕੁਝ ਦੇਸੀ ਕੀ ਹੋ ਜੀ ਪ੍ਰਿਪੇਅਰ ਹੋਊਗਾ ਸਭ ਕੁਝ ਦੇਸੀ ਕੀ ਹੋ ਜੀ ਬਣੂਗਾ ਸਭ ਕੁਝ ਜੋ ਵੀ ਦੁੱਧਾਂ ਮੀਆਂ ਸਭ ਕੁਝ ਦੇਸੀ ਕੀ ਹੋ ਜੀ ਬਣੇਗਾ ਅ ਠੀਕ ਹੈ ਸਰ ਅ ਸਰ ਔਰ ਜਿਹੜਾ ਮੀਡੀਅਮ ਵਰਕ ਵਾਸਤੇ ਕੀ ਲੈ ਕੇ ਆਏ ਤੁਸੀਂ ਸਰ ਮੀਡੀਅਮ ਵਰਕਰ ਵਾਸਤੇ 70 ਰੁਪਏ ਚ ਵੈਜ ਥਾ ਲਈ ਹੈ ਹਾਂ ਕਈ ਲੋਕੀ ਜਿਹੜੇ 150 200 ਦਾ ਵੀ ਲਾ ਦੇ ਗਿਆ ਔਰ ਸਰ ਆਪਣਾ ਉਹ ਨਹੀਂ ਆਪਾਂ 70 ਰੁਪਏ ਚ ਵੈਜ ਥਾ ਲਈ ਠੀਕ ਹੈ ਸਰ ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ ਗੁਰਦਾਸਪੁਰ ਵਾਸੀਆਂ ਨੂੰ ਇਹ ਸੰਦੇਸ਼ ਆ ਕਿ ਜਰੂਰ ਵਿਜ਼ਿਟ ਕਰਨ ਇੱਕ ਵਾਰੀ ਜਰੂਰ ਆਉਣ ਆਪਣੇ ਫੈਮਿਲੀ ਨਾਲ ਆਉਣ ਫੈਮਿਲੀ ਢਾਬਾ ਆ ਇਹ ਜਰੂਰ ਵਿਜ਼ਿਟ ਕਰਨ ਸਾਡੇ ਨਾਲ ਹੋਰ ਵੀ ਹੈਗੇ ਭਾਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ ਸਰ ਕੀ ਨਾਮ ਆਪਣਾ ਅ ਸਰ ਤਾਰੀ ਕੁਸਟ ਪ੍ਰੈਜ਼ੀਡੈਂਟ ਬਰਕੀ ਕਹਣਾ ਚਾਹੋਗੇ ਸਰ ਇਹ ਹੀ ਕਹਿਣਾ ਚਾਹੁੰਦਾ ਕਿ ਤੇ ਜਰੂਰ ਆਓ ਵਿਜ਼ਿਟ ਕਰੋ ਇੱਥੇ ਆ ਕੇ ਬਹੁਤ ਵਧੀਆ ਹੈ ਤੇ ਲਾਈਵ ਵੀ ਬਣੂਗਾ ਦੇਸੀ ਘਰ ਜੋ ਬਣਗਾ ਲਾਈਵ ਹੀ ਬਣੂਗਾ ਸਾਰਾ ਸਰ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਇੱਥੇ ਆਏ ਨੇ ਕੁਆਇਰ ਟੇਸਟ ਵੀ ਕਰ ਰਹੇ ਨੇ ਤੇ ਔਰ ਬਹੁਤ ਹੁੰਗਾਰ ਮਿਲ ਰਿਹਾ ਹੈ ਕਿਸ ਤਰ੍ਹਾਂ ਦਾ ਲੱਗਦਾ ਸਰ ਬਹੁਤ ਵਧੀਆ ਲੱਗਦਾ ਹੈ ਲੋਕ ਆ ਕੇ ਸਿਫਟਾਂ ਕਰਦੇ ਆ ਕਿ ਵਾਕਈ ਜੋ ਬਣਦਾ ਲਾਈਵ ਹੀ ਬਣਦਾ ਸਭ ਕੁਝ ਉਹਨਾਂ ਕਿ ਕਿਤੇ ਜਾਂਦੀ ਲੋਟ ਨਹੀਂ ਨਾ ਨਾ ਸਾਦੀ ਨਾ ਨਗਰ ਤੱਕ ਜਾਂਦੀ ਕਿਤੇ ਲੋਟ ਨਹੀਂ ਹੈਗੀ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਦੀਨਾ ਨਗਰ ਤੱਕ ਜਾਣ ਦੀ ਲੋੜ ਨਹੀਂ ਗਈ ਕਿਉਂਕਿ ਇੱਕੋ ਇੱਕ ਗੁਰਦਾਸਪੁਰ ਸ਼ਹਿਰ ਦਾ ਜਿਹੜਾ ਹੈ ਵੈਸ਼ਨੋ ਟੱਬਾ ਇੱਥੇ ਤੁਹਾਨੂੰ ਹਰ ਚੀਜ਼ ਜਿਹੜੀ ਹੈ ਅਵੇਲੇਬਲ ਹੋਏਗੀ ਔਰ ਦੱਸ ਤੀਏ ਕਿ 70 ਰੁਪਏ ਤੋਂ ਸ਼ੁਰੂ ਹੈ ਸਿਰਫ 70 ਰੁਪਏ ਚ ਤੁਹਾਨੂੰ ਪੂਰੀ ਥਾਲੀ ਮਿਲੇਗੀ ਇਸ ਤੋਂ ਇਲਾਵਾ ਹੋਰ ਵੀ ਇੱਥਾ ਕੋ ਬਹੁਤ ਸਾਰੀਆਂ ਵੈਰਾਈਟੀਆਂ ਨੇ ਇਹਦੇ ਨਾਲ ਨਾਲ ਇਹ ਵੀ ਦੱਸਦੀ ਹੈ ਕਿ ਇੱਥੇ ਕੈਟਰੀਂਗ ਦਾ ਵੀ ਖਾਸ ਪ੍ਰਬੰਧ ਹੈ ਕੈਟਰੀਂਗ ਅਗਰ ਕਿਸੇ ਨੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨਾ ਹੈ ਤੇ ਕੈਟਰੀਂਗ ਦਾ ਸਮਾਨ ਵੀ ਜਿਹੜਾ ਹੈ ਇੱਥੋਂ ਅਵੇਲੇਬਲ ਹੋਏਗਾ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਤਾ ਬਾਇਰੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਸਾਡੇ ਨਾਲ ਹੋਰ ਵੀ ਪਈਸਾ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਟਾਈਮ ਸਾਡੇ ਨਾਲ ਨੋਨੀ ਜੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ 48 ਸਿਗਰਟਾ ਬਾਇਰੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਸਰ ਇਕੋ ਇਕ ਗੁਰਦਾਸਪੁਰ ਸ਼ਹਿਰ ਦੇ ਜੇ ਰੋਡ ਤੋਂ ਲੈ ਕੇ ਅਬਰਖੈਤ ਜਾਂ ਦੀਨਾ ਨਗਰ ਤੱਕ ਗੱਲ ਕਰੀਏ ਪੰਜਾਬੀ ਵੈਸ਼ਨੋ ਟੱਬਾ ਔਰ ਤੁਸੀਂ ਹਾਲੀ ਇੱਥੇ ਪੁੱਜੇ ਹੋ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕੀ ਬਾਤ ਹੈ ਜੀ ਕੀ ਬਾਤ ਹੈ ਮੈਂ ਆਪਣੇ ਯਾਰਾ ਦੋਸਤਾਂ ਨਾਲ ਅੱਜ ਨਾ ਇੱਥੇ ਸੈਲੀਬ੍ਰੇਟ ਕਰਾਂ ਦੇ ਦੇਖਣ ਆਇਆ ਸੀਗਾ ਵੀ ਕਿਆ ਚੀਜ਼ ਆ ਥੀ ਉਹਨਾਂ ਨੇ ਨਾ ਦੱਸਿਆ ਕਿ ਇੱਥੇ ਹਰ ਚਰ੍ਹਾਂ ਤਰ੍ਹਾਂ ਦੀ ਚੀਜ਼ ਜੜੀ ਵੈਸ਼ਨੋ ਆ ਬਿਲਕੁਲ ਪਿਓਰ ਵੈਸ਼ਨੋ ਚੀਜ਼ ਇੱਥੇ ਆਪਣੇ ਸ਼੍ਰੀ ਕਾਂਜੀ ਨੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਸਾਰਿਆਂ ਨੇ ਇੰਨੀ ਵਧੀਆ ਤਰੀਕੇ ਨਾਲ ਚੀਜ਼ ਬਣਾਈ ਆ ਮੈਂ ਖਾਧੀ ਆ ਮੈਨੂੰ ਬਹੁਤ ਅੱਛਾ ਲੱਗਾ ਪਰਮਾਤਮਾ ਕਰੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਬਣਾਉਂਦੇ ਰਹਿਣ ਉਦੇ ਨਾਲ ਇਹ ਹੈ ਕਿ ਇਹਨਾਂ ਕੋਲ ਸਟਿੰਗ ਰੈਜiment ਕਿੱਤੀ ਹਾਲ ਜੀ نیچے ਬਣਾਇਆ ਲੰਬਣ ਉੱਤੇ ਵੇਖ ਕੇ ਬਹੁਤ ਵਸਗਾ ਮੇਰੀ ਮੈਡਮ ਦੀਆਂ ਚਾਰ ਪੰਜ ਕਟੀਆਂ ਜਲਦੀ ਮੈਂ ਤੇ ਇਹਨਾਂ ਦੀ ਪ੍ਰੈਪਰੇਸ਼ਨ ਨੂੰ ਵੇਖ ਕੇ ਮੈਂ ਉਹਨਾਂ ਨੂੰ ਕਹਾਗਾ ਕਿ ਪਲੀਜ਼ ਤੁਸੀਂ ਨਾ ਇੱਥੇ ਕਰੋ ਉਹ ਉੱਥੇ 2 3 4 5000 ਖਰਚੇ ਇੱਥੇ ਹੋਮ ਡਿਲੀਵਰੀ ਫ੍ਰੀ ਆ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ ਤੇ ਇਨਾ ਦੇ ਵਿੱਚ ਨਾ ਇੰਨਾ ਟੈਲੈਂਟ ਆ ਇਹਨਾਂ ਨੇ ਉਹ ਬੰਦੇ ਹਰ ਕਿਤੇ ਦੇ ਸ਼ੈਫ ਜਿਹੜੇ ਨੇਪਾਲ ਤੋਂ ਆਏ ਨੇ ਵਧੀਆ ਨੇ ਮੈਂ ਖਾਦਾ ਮੈਨੂੰ ਚੰਗਾ ਲੱਗਾ ਮੈਂ ਬੇਨਤੀ ਕਰਾਂਗਾ ਜੇ ਤੁਹਾਨੂੰ ਪੂਰੇ ਮੈਂ 20 ਸਾਲ ਤੋਂ ਲਗਾਤਾਰ ਐਮਸੀ ਆ ਮੈਨੂੰ ਲੱਗਦਾ ਹੈ ਕਿ ਜੇ ਮੈਂ ਚੰਗੀ ਗੱਲ ਕੀਤੀ ਤੁਸੀਂ ਮੈਨੂੰ ਜਿਤਾਉਂਦੇ ਰਹੋ ਤੇ ਮੈਂ ਚੰਗੀ ਗੱਲ ਕਰਨ ਲੱਗਾ ਜੇ ਵੀ ਇੱਥੇ ਰੋਟੀ ਇੱਕ ਵਾਰੀ ਜ਼ਰੂਰ ਖਾ ਕੇ ਜਾਇਓ ਜ਼ਰੂਰ ਖਾ ਕੇ ਜਾਇਓ ਮੈਂ ਧਰਵਾਦੀ ਆ ਧਰਵਾਦੀ ਆ ਐ ਸ਼ੇਰੀਗਾਂ ਦਾ ਮੈਂ ਕਦੀ ਸੋਚਿਆ ਨਹੀਂ ਸੀਗਾ ਗੁਰਦਾਸਪੁਰ ਚ ਪਿਓਰ ਵੈਜ ਵੀ ਕੋਈ ਮਿਲੇਗਾ ਪਹਿਲਾਂ ਲੋਕਾਂ ਨੂੰ ਪਹਿਲਾਂ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ ਦੂਰ ਦੂਰ ਜਾਣਾ ਪੈਂਦਾ ਸੀ ਹੁਣ ਤੇ ਤੋਹਫਾ ਹੀ ਦਿੱਤਾ ਇੱਕ ਸਾਬ ਦਾ ਬਿਲਕੁਲ ਜੀ ਬਿਲਕੁਲ ਹਰ ਜਗ੍ਹਾ ਨਾ ਲੋਕੀ ਦੋ ਅੰਡੇ ਲਾ ਦੇ ਹੂੰ ਬਿਲਕੁਲ ਦੋ ਅਈ 8 ਜਣੇ ਆਏ ਆ ਅਈ ਰੋਟੀ ਖਾਣੇ ਤੁਹਾਨੂੰ ਦੋ ਅੰਡੇ ਲਾ ਦੇ ਉਹ ਪਿਓਰ ਵੇਜ ਨਹੀਂ ਹੁੰਦਾ ਇਹਨਾਂ ਕੋਲ ਮੈਂ ਪੁੱਛਿਆ ਮੈਂ ਕਿਹਾ ਭਾਜੀ ਮੈਂ ਪਹਿਲੇ ਇਹਨੂੰ ਪਰਖਾਂ ਲਈ ਮੈਂ ਕਿਹਾ ਭਾਜੀ ਚਾਰ ਅੰਡੇ ਦਾ ਆਮਲੇਟ ਮਿਲ ਜੇਗਾ ਮੈਂ ਬ੍ਰਾਹਮਣ ਆ ਇਹਨਾਂ ਸੋਚਿਆ ਵੀ ਪਤਾ ਨਹੀਂ ਇਹਨਾਂ ਨੇ ਅੰਡੇ ਖਾਣੇ ਆ ਮੈਂ ਮੈਂ ਕਿਹਾ ਪੁੱਛਿਆ ਮੈਂ ਕਿਹਾ ਜੀ ਚਾਰ ਅੰਡੇ ਦਾ ਆਮਲੇਟ ਮਿਲ ਜੇਗਾ ਕਹਿੰਦੇ ਭਾਜੀ ਰੁਪਈਆ ਨਹੀਂ ਕਮਾਉਣਾ ਤੇ ਤੁਸੀਂ ਨਾ ਅਸੀਂ ਵੈਸ਼ਨਵ ਰੋਟੀ ਕਰਦੇ ਜੇ ਵੈਸ਼ਨਵ ਰੋਟੀ ਖਾਣੀਆਂ ਤੇ ਬੈਜੋ ਨਹੀਂ ਤੇ ਚਾਰ ਅੰਡੇ ਵਾਲੀ ਅੱਗੇ ਤੁਹਾਡੇ ਕੋਲ ਹੋਰ ਰੋਟ ਰਮੇ ਜਾਣਗੇ ਇਸ ਕਰਕੇ ਨਾ ਮੈਨੂੰ ਤੇ ਜੰਗਾ ਲੱਗਾ ਮੈਂ ਬ੍ਰਾਹਮਣ ਸਾ ਮੈਨੂੰ ਵੈਸ਼ਨਵ ਰੋਟੀ ਪਸੰਦ ਸੀਗੀ ਤੇ ਮੈਨੂੰ ਇੰਨਾ ਵਧੀਆ ਲੱਗਾ ਕਿ ਕਿਆ ਬਾਤ ਹੈ ਸਵਾਦ ਵੀ ਇੰਨਾ ਵਧੀਆ ਜ਼ਾਇਕਾ ਇੰਨਾ ਵਧੀਆ ਮੇਰੀ ਮੈਡਮ ਨੇ ਕਿਹਾ ਪੈਕ ਕਰਾ ਕੇ ਲੈ ਕੇ ਆਓ ਆਪ ਖਾਓ ਆਪ ਲੈ ਕੇ ਜਾਓ ਇਹ ਜਿਹੜੀ ਜਗ੍ਹਾ ਤੇ ਹੈ ਨਾ ਵਧੀਆ ਜਗ੍ਹਾ ਦੇ ਉੱਤੇ ਉਹਨਾਂ ਨੇ ਇਹ ਬਣਾਇਆ ਤੇ ਨਾ ਇਹਨੂੰ ਕਈ ਮੋਤਾਜ ਨੇ ਕਿ ਕੁ ਲੋਕੇਸ਼ਨ ਦੀ ਲੋੜ ਪੈਣੀ ਆ ਬਿਲਕੁਲ ਜੇਲ ਦੇ ਨਾਲ ਜੇਲ ਦਾ ਨਾਲ ਮੋੜ ਮੁੜਦਾ ਹੀ ਬਿਆਸਨੋ ਢਾਬਾ ਕਹੋ ਡੱਬਾ ਇਹਨੂੰ ਹੋਟਲ ਕਹੋ ਪਰ ਇਹ ਬਹੁਤ ਵਧੀਆ ਜੀ ਸ਼੍ਰੀਕਨ ਦਾ ਸ਼੍ਰੀਕਨ ਮੁੜਾ ਬਹੁਤ ਵਧੀਆ ਬਹੁਤ ਵਧੀਆ Pram Jai Girão. Ram Jai, Shiram. Jai, Shiram. Jai, Shiram. Jai Shiram.